ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਵਿਛੋੜਿਆ ਗਿਆ, ਸੱਚੇ ਪਾਤਸ਼ਾਹ ਜੀ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਿਓ। ਹੇ ਨਿਮਾਣਿਆਂ ਦੇ ਮਾਣ, ਤਾਣਿਆਂ ਦੇ ਤਾਣ, ਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ ਅਕਾਲ ਪੁਰਖ ਵਾਹਿਗੁਰੂ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸਿੰਘੋ ਸ਼ਹੀਦੋ ਸੰਤੋ ਮਹਾਂਪੁਰਸ਼ੋ, ਧੰਨ ਧੰਨ ਬਾਬਾ ਸਿੱਧ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਅਰਦਾਸ ਬੇਨਤੀ। ਸਤਿਗੁਰੂ ਜੀ, ਆਪ ਜੀ ਦੀ ਬੜੀ ਮਹਾਨ ਬਖਸ਼ ਕਿਰਪਾ ਹੈ। ਸੱਚੇ ਪਾਤਸ਼ਾਹ, ਕਿਰਪਾ ਦੁਆਰਾ ਆਪ ਜੀ ਦੇ ਮਹਾਂਵਾਕਾਂ ਦੇ ਅਨੁਸਾਰ ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਜ਼ਰ ਕਰੇ ਨਿਮਖ ਏਕ, ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਇਉ ਸੱਚ ਹੋਵੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ ਦੇ ਮਹਾਂਵਾਕਾਂ ਦੇ ਅਨੁਸਾਰ। ਦਰ ਘਰ ਦੇ ਪ੍ਰੀਤਵਾਨ, ਆਪ ਜੀ ਤੇ ਭਰੋਸਾ ਰੱਖਣ ਵਾਲੇ ਸਰਦਾਰ ਕੁਲਦੀਪ ਸਿੰਘ ਜੀ ਮੈਂਬਰ ਸਾਹਿਬ, ਸਤਿਗੁਰੂ ਜੀ, ਬੀਬਾ ਹਰਸਿਮਰਤ ਕੌਰ ਬਾਦਲ ਦੀ ਜਿੱਤ ਕਰਨ ਕਾਰਨ ਵਾਸਤੇ ਸੱਚੇ ਪਾਤਸ਼ਾਹ ਜੀ, ਸਰਦਾਰ ਕੁਲਦੀਪ ਸਿੰਘ ਜੀ ਵੱਲੋਂ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਗਈ ਸੀ। ਆਪ ਜੀ ਨੇ ਮਹਾਨ ਬਖਸ਼ ਕਿਰਪਾ ਕੀਤੀ ਹੈ। ਬੀਬਾ ਜੀ ਨੂੰ ਜਿੱਤ ਦੀ ਦਾਤ ਬਖਸ਼ ਕੀਤੀ ਹੈ। ਸੱਚੇ ਪਾਤਸ਼ਾਹ ਜੀ, ਸ਼ੁਕਰਾਨਾ ਕਰਦਿਆਂ ਹੋਇਆਂ ਅੰਮ੍ਰਿਤ ਵੇਲੇ ਤੋਂ ਲੈ ਕੇ ਸਰਦਾਰ ਕੁਲਦੀਪ ਸਿੰਘ ਅਤੇ ਹੋਰ ਸੰਗਤਾਂ ਵੱਲੋਂ ਰਲ
ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣਾ। ਹਾਥ ਦੇ ਰਾਖੀ ਕਰ ਆਪਣੇ, ਸਦਾ ਸਦਾ ਰੰਗ ਮਾਣਾ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣਾ। ਹਾਥ ਦੇ ਰਾਖੀ ਕਰ ਆਪਣੇ, ਸਦਾ ਸਦਾ ਰੰਗ ਮਾਣਾ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣਾ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣਾ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਤਿਗੁਰ ਬਾਤ।
ਤਿਲਕ ਕਰਾਉਣ ਦੇ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰੇ ਸਤਿਕਾਰਯੋਗ, ਸਾਰੇ ਇਸ ਪਿੰਡ ਦੇ ਵਰਕਰ ਸਾਹਿਬਾਨ ਤੇ ਸਾਡੇ ਗ੍ਰੰਥੀ ਸਾਹਿਬਾਨ, ਸਾਰੀ ਸੰਗਤ ਨੂੰ ਮੈਂ ਹੱਥ ਜੋੜ ਕੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਹੈ ਕਿ ਆਪਾਂ ਸਾਡੇ ਲੋਕ ਸਭਾ ਹਲਕਾ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਸਾਰੇ ਲੋਕ ਸਭਾ ਹਲਕੇ ਦੇ ਵਿੱਚੋਂ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ। ਇਹ ਵਿਕਾਸ ਦੇ ਤੇ ਤਰੱਕੀ ਦੇ ਵਾਸਤੇ ਵੋਟਾਂ ਪਾਈਆਂ ਲੋਕਾਂ ਨੇ। ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਆਪਣੇ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਦੇਣ ਹੈ ਕਿ ਜ਼ਿਲ੍ਹਾ ਬਹੁਤ ਇੱਕ ਪਛੜਿਆ ਹੋਇਆ ਜ਼ਿਲ੍ਹਾ ਤੇ ਪਛੜਿਆ ਹੋਇਆ ਇਲਾਕਾ ਸੀ ਆਪਣਾ, ਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਬਹੁਤ ਜ਼ਿਆਦਾ ਵੱਡੇ ਵੱਡੇ ਇੱਥੇ ਇੰਸਟੀਚਿਊਟ ਲੈ ਕੇ ਆਂਦੇ, ਸੜਕਾਂ ਬਣਾਈਆਂ, ਯੂਨੀਵਰਸਿਟੀਆਂ ਬਣਾਈਆਂ, ਮੋਟਰਾਂ ਦੇ ਕਨੈਕਸ਼ਨ, ਜਿੰਨੇ ਵੀ ਵਿਕਾਸ ਦੇ ਕੰਮ, ਪੱਕੇ ਖਾਲੇ, ਅੰਡਰਗਰਾਉਂਡ ਪਾਈਪਾਂ, ਬਹੁਤ ਵੱਡਾ ਵਿਕਾਸ ਇੱਥੇ ਜਿਹੜਾ ਜ਼ਿਲ੍ਹੇ ਬਠਿੰਡੇ ਦੇ ਵਿੱਚ ਕਰਵਾਇਆ। ਹੁਣ ਜ਼ਿਲ੍ਹਾ ਬਠਿੰਡਾ ਆਪਣਾ ਸ਼ਹਿਰ ਹੈ, ਇਹ ਮੋਹਾਲੀ ਦੇ ਬਰਾਬਰ ਹੀ ਮੇਰੇ ਖਿਆਲ 'ਚ ਆਉਂਦਾ, ਬਰਾਬਰ ਹੋਣਗੇ। ਮੋਹਾਲੀ ਦਾ ਦਿੱਖ ਤੇ ਬਠਿੰਡੇ ਦੀ ਦਿੱਖ ਇੱਕੋ ਜਿਹੀ ਦਿੱਖ ਹੋਊਗੀ। ਇਸ ਕਰਕੇ ਲੋਕਾਂ ਨੇ ਵੀ ਐਤਕੀ ਸਾਰੀਆਂ ਪਾਰਟੀਆਂ ਆਈਆਂ, ਪਿਛਲੀ ਵਾਰੀ ਕਾਂਗਰਸ ਵੀ ਆਈ, ਬਹੁਤ ਵੱਡੇ ਵੱਡੇ ਉਹਨਾਂ ਨੇ ਵਾਅਦੇ ਕੀਤੇ ਤੇ ਉਸ ਸੱਤਾ ਦੇ ਵਿੱਚ ਆਈ, ਪਰ 5 ਸਾਲ ਦੇ ਵਿੱਚ ਕੋਈ ਵੀ ਪ੍ਰੋਜੈਕਟ ਬਠਿੰਡੇ ਵਾਸਤੇ ਜਾਂ ਆਪਣੇ ਪਿੰਡਾਂ ਵਾਸਤੇ ਉਹਨਾਂ ਨੇ ਨਹੀਂ ਲੈ ਕੇ ਆਂਦਾ। ਆਪਣੇ ਸਾਹਮਣੇ ਹੀ ਹੈ, ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠੇ ਆ, ਆਪਾਂ ਕੋਈ ਝੂਠ ਬੋਲਣ ਨਹੀਂ ਆਏ, ਆਪਾਂ ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ। ਉਸ ਤੋਂ ਬਾਅਦ ਆਹ ਜਿਹੜੀ ਝਾੜੂ ਦੀ ਸਰਕਾਰ ਆਈ, ਇਹਨਾਂ ਨੇ ਵੀ ਕੋਈ ਬਹੁਤਾ ਵਿਕਾਸ ਦਾ ਕੰਮ ਜਾਂ ਕੁਝ ਹੋਰ ਕੋਈ ਨਹੀਂ ਕਰ ਸਕੇ। ਪਰ ਬੀਬਾ ਹਰਸਿਮਰਤ ਕੌਰ ਬਾਦਲ ਨੇ ਲੋਕਾਂ ਨੇ ਸਾਰਾ ਸੀਨ ਜਿਹੜਾ ਸੀ ਪਿਛਲਾ 7 ਸਾਲ ਪਹਿਲਾਂ, 8 ਸਾਲ ਪਹਿਲਾਂ ਜਿਹਨੇ ਵਿਕਾਸ ਹੋਏ ਸੀ, ਲੋਕਾਂ ਦੇ ਦੁਬਾਰੇ ਦਿਮਾਗ ਦੇ ਵਿੱਚੋਂ ਸੀਨ ਆਏ ਵੀ ਜਿਹੜੇ ਕੰਮ ਕਰਾ ਸਕਦੇ ਆ ਤਾਂ ਅਕਾਲੀ ਸਰਕਾਰ ਜਿਹੜੀ ਆਪਣੀ ਖੇਤਰੀ ਪਾਰਟੀ ਹੈ ਤੇ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਐਮਪੀ ਬਣੇ ਆ, ਇਹਨਾਂ ਦੀ ਹਰ ਥਾਂ ਤੇ ਪੂਰੀ ਹਾਜ਼ਰੀ ਹੈ। ਲੋਕ ਸਭਾ ਦੇ ਵਿੱਚ ਵੀ ਪੂਰੀ ਹਾਜ਼ਰੀ ਹੈ ਤੇ ਮੁੱਦੇ ਵੀ ਚੱਕਦੇ ਆ। ਫਿਰ ਆਪਣੇ ਪਿੰਡਾਂ ਦੇ ਵਿੱਚ ਵੀ ਬਹੁਤ ਇਹਨਾਂ ਦੇ ਫਿਰਤ ਹੈ, ਹਰੇਕ ਪਿੰਡ ਦੇ ਵਿੱਚ ਜਾ ਕੇ ਆਉਂਦੇ ਆ, ਧੰਨਵਾਦ ਕਰਕੇ ਆਉਂਦੇ ਆ, ਸਮੱਸਿਆਵਾਂ ਵੀ ਹੱਲ ਕਰਦੇ ਆ, ਗ੍ਰਾਂਟਾਂ ਵੀ ਦਿੰਦੇ ਆ। ਇਹ ਬਹੁਤ ਵੱਡੀ ਬੀਬਾ ਜੀ ਦੀ ਦੇਣ ਹੈ ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਬੀਬਾ ਜੀ ਨੂੰ ਹੋਰ ਵੀ ਪਰਮਾਤਮਾ ਸ਼ਕਤੀ ਦੇਵੇ, ਹੋਰ ਵੀ ਤਰੱਕੀ ਕਰਨ ਦੀ ਉਹਨਾਂ ਨੂੰ ਸ਼ਕਤੀ ਦੇਵੇ, ਆਪਣੀ ਹੋਰ ਵੀ ਤਰੱਕੀ ਹੋ ਸਕੇ। ਇੰਨਾ ਵਧੀਆ ਆਪਾਂ ਨੂੰ ਲੋਕ ਸਭਾ ਦਾ ਮੈਂਬਰ ਹੈ, ਇੰਨਾ ਵਧੀਆ ਲੀਡਰ ਇਹ ਕਰਮਾਂ ਵਾਲੇ ਏਰੀਏ ਨੂੰ ਮਿਲਦਾ ਹੁੰਦਾ ਹੈ। ਬਹੁਤ ਵਧੀਆ ਆਪਾਂ ਨੂੰ ਇਹ ਆਗੂ ਮਿਲਿਆ ਬੀਬਾ ਜੀ, ਬਹੁਤ ਹੀ ਇਹਨਾਂ ਨੇ ਤਰੱਕੀ ਕਰਾਈ ਹੈ ਤੇ ਪਰਮਾਤਮਾ ਅੱਗੇ ਇਹੀ ਮੈਂ ਵੀ ਅਰਦਾਸ ਕਰਦਾ ਤੇ ਸਾਰੇ ਨਗਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਮੈਨੂੰ ਸੁਨੇਹਾ ਦਿੱਤਾ। ਮੈਂ ਵੀ ਖੁਸ਼ੀ 'ਚ ਸ਼ਾਮਲ ਹੋਇਆ, ਬਹੁਤ ਖੁਸ਼ੀ ਹੋਈ।
ਤੇ ਸਾਰਿਆਂ ਨੇ ਆਪਾਂ ਰਲ ਕੇ ਨਗਰ ਨੇ, ਬਾਈ ਕੁਲਦੀਪ ਹੋਰਾਂ ਨੇ ਆਪਾਂ ਪ੍ਰਮਾਤਮਾ ਅੱਗੇ ਅਰਦਾਸ ਕੀਤੀ, ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ। ਆਪਾਂ ਬਹੁਤ ਵੱਡਾ ਯੋਗਦਾਨ ਪਾਇਆ ਬੀਬਾ ਦੀ ਚੋਣ ਦੇ ਵਿੱਚ ਇਸ ਨਗਰ ਨੇ। ਤੇ ਮੈਂ ਅਗਾਂਹ ਵਾਸਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਹੋਰ ਵੀ ਆਪਣੇ ਨਗਰ ਨੂੰ, ਹੋਰ ਵੀ ਆਪਣੀ ਪਾਰਟੀ ਮਜ਼ਬੂਤ ਹੋਵੇ, ਇਸ ਨਗਰ ਦਾ ਵਿਕਾਸ ਹੋਵੇ, ਹੋਰ ਸਾਰੇ ਕੰਮ ਹੋਣ ਤੇ ਨਗਰ ਚੜ੍ਹਦੀ ਕਲਾ ਦੇ ਵਿੱਚ ਰਹੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਗੁਰੂ ਘਰ ਦੇ ਗ੍ਰੰਥੀ ਸਾਹਿਬ ਬਾਈ ਨੂੰ ਸਰੋਪਾ ਦੇ ਕੇ ਸਨਮਾਨਿਤ ਕਰਨਗੇ। ਬੋਲੇ ਸੋ ਨਿਹਾਲ।
ਹਾਂਜੀ ਬਾਈ ਜੀ, ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਲੋਕ ਸਭਾ ਬਠਿੰਡਾ ਤੋਂ ਇੱਕ ਚੌਥੀ ਵਾਰ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ ਤੇ ਅੱਜ ਤੁਸੀਂ ਦਿਉਣ ਪਿੰਡ ਵੱਲੋਂ ਸ਼ੁਕਰਾਨਾ ਕੀਤਾ ਜਾ ਰਿਹਾ, ਚੜ੍ਹਦੀ ਕਲਾ ਦੀ ਅਰਦਾਸ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ ਜਿਹੜੀ ਪਾਰਟੀ ਬਾਰੇ?
ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਦਿਉਣ ਪਿੰਡ ਦੀ ਸਾਰੀ ਜਥੇਬੰਦੀ ਨੇ ਆਪਣੇ ਬਾਬਾ ਤਿਲਕ ਰਾਓ ਦੀ ਜਗ੍ਹਾ ਦੇ ਵਿੱਚ ਇੱਥੇ ਸ਼ੁਕਰਾਨਾ ਕੀਤਾ ਹੈ, ਮਹਾਰਾਜ ਦੇ ਅੱਗੇ ਅਰਦਾਸ ਕੀਤੀ ਹੈ ਕਿ ਬੀਬਾ ਜੀ ਨੂੰ ਵੱਡੀ ਜਿੱਤ, ਸਾਰੇ ਵੋਟਰਾਂ ਨੇ, ਵਰਕਰਾਂ ਨੇ ਬਹੁਤ ਵੱਡੀ ਜਿੱਤ ਦਵਾਈ ਹੈ। ਪਰਮਾਤਮਾ ਦਾ ਸਾਰਿਆਂ ਨੇ, ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਸ਼ੁਕਰਾਨਾ ਕੀਤਾ ਹੈ ਤੇ ਬੀਬਾ ਜੀ ਨੂੰ ਚੜ੍ਹਦੀ ਕਲਾ ਰੱਖਣ ਪਰਮਾਤਮਾ। ਤੇ ਬੀਬਾ ਜੀ ਦੇ ਜਿਹੜੇ ਤਰੱਕੀ ਹੈ, ਖੁਸ਼ਹਾਲੀ ਹੈ ਜ਼ਿਲ੍ਹੇ ਦੇ ਵਿੱਚ ਲਿਆਂਦੀ ਹੈ, ਬਹੁਤ ਸਾਰਾ ਜਿਹੜਾ ਐਤਕੀ ਵੱਡਾ ਬੀਬਾ ਜੀ ਨੂੰ ਹੁੰਗਾਰਾ ਮਿਲਿਆ, ਬਹੁਤ ਵੱਡੀ ਜਿੱਤ ਹੋਈ ਹੈ। ਹਰ ਇੱਕ ਬੂਥ ਬੀਬਾ ਜੀ ਦਾ ਵਧਿਆ ਕੁਛ ਹਲਕਿਆਂ ਨੂੰ ਛੱਡ ਕੇ, ਤੇ ਇਹ ਸਾਰਾ ਜਿਹੜਾ ਹੈ ਬੀਬਾ ਨੇ ਤਰੱਕੀ ਕਰਵਾਈ ਹੈ। ਲੋਕ ਹੁਣ ਜਾਣ ਗਏ ਹੈ ਕਿ ਜਿਹੜਾ ਝੂਠ ਬੋਲਦੇ ਆ ਜਾਂ ਜਿਹੜੇ ਤਰੱਕੀ ਨਹੀਂ ਕਰਾਉਂਦੇ, ਇਕੱਲੇ ਝੂਠ ਬੋਲ ਬੋਲ ਕੇ ਇਲਜ਼ਾਮ ਲਾ ਕੇ ਪਾਰਟੀ ਨੂੰ ਥੋੜ੍ਹਾ ਨੁਕਸਾਨ ਵੀ ਕੀਤਾ, ਪਰ ਦੁਬਾਰਾ ਫਿਰ ਲੋਕਾਂ ਦਾ ਮਨ ਬਣ ਚੁੱਕਿਆ। ਹੁਣ ਆਪਾਂ ਰਿਜ਼ਲਟ ਤੋਂ ਵੇਖ ਸਕਦੇ ਹਾਂ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ ਵੋਟਾਂ ਪਾ ਕੇ ਬੀਬਾ ਜੀ ਨੂੰ ਕਾਮਯਾਬ ਕੀਤਾ। ਮੈਂ ਵੀ ਆਪਦੇ ਵੱਲੋਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਤੇ
ਇੱਕ ਪ੍ਰਕਾਰ ਜੀ ਜਿਵੇਂ ਕੋਈ ਵਿਕਾਸ ਦੇ ਕਾਰਜਾਂ, ਜਿਵੇਂ ਬੀਬਾ ਜੀ ਨੇ ਬਹੁਤ ਜਿਵੇਂ ਜਿਵੇਂ ਗ੍ਰਾਂਟਾਂ ਉਹਨਾਂ ਨੂੰ ਆਉਂਦੀਆਂ ਰਹੀਆਂ, ਜਿਵੇਂ ਚੌਥੀ ਵਾਰ ਵੀ ਮਾਣ ਸਨਮਾਨ ਦਿੱਤਾ ਲੋਕਾਂ ਨੇ, ਕਿੰਨਾ ਕੁ ਲੱਗਦਾ ਵੀ ਅਜੇ ਹੋਰ ਵੀ ਕੰਮ ਹੋਣ ਵਾਲੇ ਆ ਜਿਹੜੇ ਤੁਹਾਡੀ ਨਿਗਾਹ 'ਚ ਆ, ਜਿਵੇਂ ਇੱਕ ਤੁਸੀਂ ਜ਼ਿੰਮੇਵਾਰੀ ਤੁਹਾਨੂੰ ਜ਼ਿਲ੍ਹੇ ਦੀ?
ਬਹੁਤ ਸਾਰੇ ਪ੍ਰੋਜੈਕਟ ਹੈ ਜਿਹੜੇ ਜੀ, ਜਿਵੇਂ ਹੁਣ ਸਾਡੇ ਗੋਨਿਆਣੇ ਮੰਡੀ ਲਾ ਲਓ, ਉੱਥੇ ਰੇਲਵੇ ਦਾ ਫਾਟਕ ਬੰਦ ਰਹਿੰਦਾ, ਬਹੁਤ ਲੋਕਾਂ ਨੂੰ ਦਿੱਕਤ ਆਉਂਦੀ, ਅੱਧਾ ਸ਼ਹਿਰ ਉੱਧਰ ਹੈ, ਅੱਧਾ ਸ਼ਹਿਰ ਉੱਧਰ ਹੈ। ਸਾਰੇ ਜਿਹੜੇ ਅੱਜ ਤਾਂ ਆਪਣੇ ਸਾਰੇ ਪਿੰਡਾਂ ਵਾਲੇ ਬੰਦੇ ਵੀ ਜਾਂਦੇ ਆ, ਦਾਣਾ ਮੰਡੀ ਵੀ ਪਰਲੇ ਪਾਸੇ ਪੈਂਦੀ ਹੈ। ਬਹੁਤ ਸਾਰੇ ਹੋਰ ਕੰਮ ਹੈ ਜਿਹੜੇ ਬੀਬਾ ਜੀ ਦੇ ਵੀ ਜਿਹੜੇ ਉਹ ਫਿਰਦੇ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ, ਸਾਰੇ ਇਲਾਕਿਆਂ ਦੇ ਵਿੱਚ, ਮੰਡੀਆਂ ਦੇ ਵਿੱਚ। ਬਹੁਤ ਸਾਰੇ ਛੋਟੇ ਛੋਟੇ ਕੰਮ ਹੈ ਜਿਹੜੇ ਹਜੇ ਹੋਣ ਵਾਲੇ ਆ। ਕਈ ਜਿਹੜੇ ਕੰਮ ਹੈ ਉਹ ਸਟੇਟ ਸਰਕਾਰ ਦੇ ਹਿੱਸੇ ਆਉਂਦੇ, ਉਹ ਸਟੇਟ ਸਰਕਾਰ ਹੀ ਕਰਾ ਸਕਦੀ ਹੈ। ਬੀਬਾ ਤਾਂ ਇੱਕ ਪਾਰਲੀਮੈਂਟ ਮੈਂਬਰ ਹੈ, ਜਿਹੜੇ ਸੈਂਟਰ ਦੇ ਕੰਮ ਹੈ ਉਹ ਬੀਬਾ ਜੀ ਨੇ ਪਹਿਲਾਂ ਹੀ ਬਹੁਤ ਕਰਾਏ ਤੇ ਹੁਣ ਵੀ ਬਹੁਤ ਕਰਾਉਣਗੇ।
ਨਹੀਂ, ਜਿਵੇਂ ਤੁਸੀਂ ਦਿਉਣ ਚ ਆਏ ਆ ਜੀ, ਦਿਉਣ ਦਾ ਥੋੜ੍ਹਾ ਜੇ ਅਜੇ ਵਿਕਾਸ ਗਲੀਆਂ ਨਾਲੀਆਂ ਤੱਕ ਹੀ ਅੜਕਿਆ ਜੀ, ਉਹ ਵੀ ਅਜੇ ਪੂਰਾ ਨਹੀਂ ਹੋਇਆ, ਅਧੂਰਾ। ਕੀ ਇਹ ਬੀਬਾ ਜੀ ਕੋਲ ਗੱਲ ਰੱਖੋਗੇ ਜੀ? ਕਿਉਂਕਿ ਵੱਡਾ ਮਾਮਲਾ ਜੀ ਇਹ, ਐਡੇ ਵੱਡੇ ਅਹੁਦੇ ਵੀ ਇਸ ਪਿੰਡ 'ਚ ਆ ਗਏ ਸੀਗੇ ਹਨਾ, ਤੇ ਹੁਣ ਵੀ ਮੰਨ ਲਓ ਕੁਛ ਹੈਗਾ ਕੰਮ ਜਿਹੜਾ ਹੋਣ ਵਾਲੇ ਆ ਪਿੰਡ ਦੇ ਕੁਛ, ਜਿਵੇਂ ਬੱਚਿਆਂ ਨੇ ਕੋਈ ਜਿੰਮ ਮੰਗਿਆ ਸੀ, ਬੀਬਾ ਜੀ ਨੇ ਹਾਂ ਕਰਤੀ, ਵਧੀਆ ਗੱਲ ਕੀਤੀ ਉਹਨਾਂ ਨੇ, ਉਪਰਾਲਾ ਕੀਤਾ ਹਨਾ।
ਜ਼ਰੂਰ ਰੱਖਾਂਗੇ ਜੀ। ਠੀਕ ਹੈ ਜੀ।
ਤੇ ਵੀ ਜਿਵੇਂ ਨੌਜਵਾਨੀ ਨੂੰ ਆਪਾਂ ਇਸ ਪਾਸੇ ਲਾਉਣ ਲਈ, ਖੇਡਾਂ ਵਾਲੇ ਪਾਸੇ ਲਾਉਣ, ਨਸ਼ਿਆਂ ਤੋਂ ਦੂਰ ਰਹਿਣ, ਉਹਦੇ 'ਚ ਜਿਵੇਂ ਇਸ ਪਿੰਡ 'ਚ ਇੱਕ ਐਡਾ ਵੱਡਾ ਪਿੰਡ ਆ, ਕੋਈ ਗਰਾਊਂਡ ਨਹੀਂ ਤੇ ਕੋਈ ਸਟੇਡੀਅਮ ਨਹੀਂ, ਕੋਈ ਜਿੰਮ ਵਗੈਰਾ ਵੀ ਬੱਚੇ ਨੂੰ ਨਾਲਲੇ ਪਿੰਡ ਮਹਿਮੇ ਸਰਜੇ ਜਿਵੇਂ ਜਾਣਾ ਪੈਂਦਾ।
ਜੋ ਵੀ ਇਸ ਪਿੰਡ ਦੀ ਨਗਰ ਦੀ ਡਿਮਾਂਡ ਹੋਊਗੀ ਜੀ, ਆਪਾਂ ਬੀਬਾ ਜੀ ਨੂੰ ਅਸੀਂ ਵੀ ਬੇਨਤੀ ਕਰਾਂਗੇ, ਨਾਲ ਨਗਰ ਦੀ ਵੀ ਬੇਨਤੀ ਹੈ ਕਿ ਜ਼ਰੂਰ ਆਪਾਂ ਜੋ ਵੀ ਖੇਡਾਂ ਦਾ ਸਮਾਨ ਹੋਇਆ, ਜੋ ਵੀ ਡਿਮਾਂਡ ਹੈ ਪਿੰਡ ਦੀ, ਆਪਾਂ ਜ਼ਰੂਰ ਦਵਾਵਾਂਗੇ ਜੀ।
ਅਸੀਂ ਅੱਜ ਬੀਬਾ ਹਰਸਿਮਰਤ ਕੌਰ ਬਾਦਲ ਦੀ ਜਿੱਤ ਦੀ ਖੁਸ਼ੀ ਵਿੱਚ ਡੇਰਾ ਬਾਬਾ ਸਲਟਰ ਕਲਾਂ ਵਿਖੇ ਸੁਖਮਨੀ ਸਾਹਿਬ ਦੇ ਪਾਠ ਰਖਾ ਕੇ ਉਹਨਾਂ ਦੇ ਭੋਗ ਪਾਏ ਗਏ ਨੇ। ਸਾਡੇ ਕਈ ਸਾਲ ਹੋ ਗਏ ਸੀ, ਕਈ ਇਲੈਕਸ਼ਨ ਹੋ ਗਏ ਸੀ, ਜਿਨ੍ਹਾਂ ਵਿੱਚੋਂ ਅੱਜ ਦੁਬਾਰੇ ਫੇਰ ਲੀਡ ਬੀਬਾ ਜੀ ਨੇ 305 ਵੋਟ ਸ਼੍ਰੋਮਣੀ ਅਕਾਲੀ ਦਲ ਦੀ ਵਧੀ ਹੈ ਤੇ ਅਸੀਂ ਫੇਰ ਅੱਗੇ ਆਸ ਕਰਦੇ ਹਾਂ ਆਉਣ ਵਾਲੇ 27 ਦੇ ਇਲੈਕਸ਼ਨ 'ਚ ਆਈਂ ਪਿੰਡ ਸਹਿਯੋਗ ਦੇਊਗਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਅਸੀਂ ਪਿੰਡ ਦੇ ਵਿਕਾਸ ਦਾ ਬੀਬਾ ਜੀ ਦੇ ਅੱਗੇ ਫਿਰ ਬੇਨਤੀ ਕਰਾਂਗੇ ਕਿ ਜਿਹੜਾ ਕੋਈ ਜਿਵੇਂ ਜਿੰਮ ਆ ਜਾਂ ਕੋਈ ਸਟੇਡੀਅਮ ਆ, ਉਹ ਅੱਗੇ ਬੀਬਾ ਨੂੰ ਅੱਗੇ ਬੇਨਤੀ ਕਰਾਂਗੇ ਵੀ ਉਹ ਬੱਚਿਆਂ ਵਾਸਤੇ ਦੇਣ। ਵਾਹਿਗੁਰੂ ਜੀ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ।